ਆਪਾਂ ਆ ਰਹੇ ਸੀ ਬਾਘੇ ਪੁਰਾਣੇ ਤੋਂ ਤੇ ਰਸਤੇ ਦੇ ਵਿੱਚ ਭੁੱਲਰਾਂ ਵਾਲੀਆਂ ਨਹਿਰਾਂ ਤੇ ਅਸੀਂ ਰੁਕੇ। ਸਾਨੂੰ ਲੱਗੀ ਸੀ ਭੁੱਖ, ਅਸੀਂ ਆਖਿਆ ਕੁਝ ਖਾ ਲਈਏ ਤੇ ਸਾਨੂੰ ਆਹ ਵਾਲੀ ਗੱਡੀ ਮਿਲੀ, ਬ੍ਰਦਰਜ਼ ਔਨ ਵੀਲਸ। ਅਸੀਂ ਖਾਧੇ ਇੱਥੋਂ ਬਰਗਰ, ਬਹੁਤ ਹੀ ਸਵਾਦ ਲੱਗੇ ਸਾਨੂੰ। ਬਾਈ ਜੀ ਨਾਲ ਥੋੜ੍ਹੀ ਗੱਲਬਾਤ ਕਰਾਉਣੇ ਆ। ਹਾਂਜੀ ਭਾਜੀ, ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲੇ ਵੀਰੇ ਪੀਜ਼ਾ, ਬਰਗਰ, sandwich, rap, shake, coffee ਤੇ ਚਾਹ ਵੀਰੇ ਆ।
ਠੀਕ ਹੈ ਜੀ। ਤੇ ਆਪਾਂ ਕਿੰਨੇ ਵਜੇ ਆਨੇ ਦੁਪਹਿਰੇ?
ਆਪਣੀ ਵੀਰੇ ਜਿਹੜੀ ਟਾਈਮਿੰਗ ਆ ਨਾ, 12:30 ਵਜੇ ਦੀ ਹੈ ਵੀਰੇ।
ਓਕੇ।
ਤੇ ਰਾਤ ਨੂੰ 9 ਵਜੇ ਤੱਕ ਹੁੰਦੇ ਆ ਵੀਰੇ। ਝਬੇਲ ਵਾਲੀਆਂ ਜਿਹੜੀਆਂ ਨਹਿਰਾਂ, ਜੀ। ਵੜਿੰਗਾਂ ਤੇ ਝਬੇਲ ਵਾਲੇ ਜਿਹੜੇ ਵਿੱਚ ਆਪਣੀਆਂ ਨਹਿਰਾਂ ਆਉਂਦੀਆਂ।
ਹਾਂਜੀ, ਹਾਂਜੀ, ਭੁੱਲਰਾਂ ਵਾਲੀਆਂ ਨਹਿਰਾਂ।
ਹਾਂਜੀ।
Okay, okay.
ਹਾਂਜੀ।
ਠੀਕ ਆ ਭਾਜੀ, ਧੰਨਵਾਦ।
ਧੰਨਵਾਦ ਜੀ।